ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਆਪਣਾ ਅੱਜ ਦਿਨ ਹੈਗਾ ਜੀ ਸੰਡੇ ਦਾ। ਅਭਿਜੋਤ ਖੇਡ ਰਿਹਾ ਬਾਹਰ, ਸਹਿਜ ਦੇ ਪਾਪਾ ਕੰਮ ਤੇ ਚਲੇ ਗਏ ਸੀਗੇ। ਟਾਈਮ ਤਾਂ ਬਹੁਤ ਜ਼ਿਆਦਾ ਹੋ ਗਿਆ, ਕੰਮ ਕਾਰ ਸਾਡੇ ਸਾਰੇ ਨਿਬੜ ਗਏ, ਕਿਚਨ ਵਗੈਰਾ ਸਾਰੀ ਕਲੀਨ ਪਈ ਆ। ਆਪਣੇ ਕੰਮ ਕਾਰ ਤਾਂ ਆਪਣੇ ਬਹੁਤ ਟਾਈਮ ਦੇ ਨਿਬੜੇ ਹੋਏ ਨੇ। ਤੇ ਇੱਧਰ ਵੀ ਰੂਮ ਸਾਫ਼ ਆ। ਕੱਲ੍ਹ ਆਇਆ ਬੈੱਡ ਦਾ ਕੱਪੜੇ ਕੱਪੜਿਆਂ ਨਾਲ ਭਰਿਆ ਹੋਇਆ ਸੀਗਾ, ਸਾਰਾ ਸਾਫ਼। ਤੇ ਆਪਣਾ ਉਹ ਆ ਰਹਿ ਗਈਆਂ ਲਾਈਟਾਂ ਬੰਦ ਕਰਨੀਆਂ, ਇਹ ਭੁੱਲੇ ਜਾਂਦੀ ਆ। ਇਹ ਰਾਤ ਨੂੰ ਲਾ ਕੇ ਪੈ ਜਾਂਦੇ ਹਾਂ ਅਸੀਂ, ਕਿਉਂਕਿ ਜ਼ਿਆਦਾ ਚਾਨਣੇ 'ਚ ਫਿਰ ਨੀਂਦ ਨਹੀਂ ਆਉਂਦੀ। ਜਮ੍ਹਾਂ ਤੇ ਬੰਦ ਕਰਕੇ ਫਿਰ ਮੈਨੂੰ ਨੀਂਦ ਨਹੀਂ ਆਉਂਦੀ ਹੈਗੀ। ਇੱਧਰ ਹੈਗਾ ਜੀ ਸਾਡਾ ਜੋਤ, ਜੋਤ ਲਾਉਂਦੇ ਹੁੰਦੇ। ਤੇ ਬਸ ਜੀ ਕੰਮ ਕਾਰ ਸਾਡੇ ਨਿਬੜੇ ਹੋਏ ਨੇ ਤੇ ਟੀ ਵੀ ਚੱਲ ਰਿਹਾ। ਸਹਿਜ ਬੈਠੀ ਨੇ, ਹਜੇ ਨਹਾਉਣਾ, ਇਹਨੇ ਝਾੜੂ ਪੋਚਾ ਲਾਇਆ, ਫਿਰ ਬੈਠੀ ਆ ਹੁਣ ਕੱਦੀ ਟੀ ਵੀ ਦੇਖੀ ਜਾਂਦੀ ਆ। ਮੈਂ ਕਿਹਾ ਨਹਾ ਲਾ ਸਹਿਜ, ਨਹਾ ਲਾ, ਕੱਪੜੇ ਵਿੱਚੇ ਧੋ ਹੋ ਜਾਣਗੇ। ਹੂੰ ਉੱਧਰ ਮਿੱਠੂ ਹੋਣੀ ਵੀ ਆਪਾਂ ਆਪਣੇ ਨਲਾ ਲਏ, ਇਹਨਾਂ ਨੂੰ ਨਲਾ ਕੇ ਧੁੱਪ ਲਵਾ ਕੇ, ਕਿਉਂਕਿ ਧੁੱਪ ਲਾਉਣੀ ਇਹਨਾਂ ਨੂੰ ਜ਼ਰੂਰੀ ਹੁੰਦੀ ਹੈ। ਜੇ ਕਿਸੇ ਭੈਣ ਵੀਰ ਨੇ ਕਿਸੇ ਨੇ ਵੀ ਕੋਈ ਜਾਨਵਰ ਜਾਂ ਹੈ ਨਾ ਡੋਗ ਵਗੈਰਾ ਹੈ ਨਾ ਜਾਂ ਬਰਡਸ ਵਗੈਰਾ ਰੱਖੇ ਹੋਏ ਨੇ, ਤਾਂ ਨਵਾ ਕੇ ਇਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਧੁੱਪ ਜ਼ਰੂਰ ਲਵਾਇਆ ਕਰੋ। ਧੁੱਪ ਲਵਾ ਕੇ ਇਹਨਾਂ ਨੂੰ ਆਪਾਂ ਅੰਦਰ ਲਿਆ ਕੇ ਰੱਖਤਾ। ਅਤੇ ਉਸ ਤੋਂ ਬਾਅਦ ਜੀ ਹੁਣ ਆਪਾਂ ਬੈੱਡ ਸ਼ੀਟ ਵੀ ਚੇਂਜ ਕਰਤੀ। ਬੈੱਡ ਸ਼ੀਟ ਆਪਾਂ ਆਪਣੀ ਇਹ ਵਿਛਾ ਲਈ ਜਿਹੜੀ ਨਿਊ ਲਿਆਂਦੀ ਸੀਗੀ, ਤੁਹਾਨੂੰ ਦੱਸਿਆ ਹੀ ਸੀਗਾ, ਇਹ ਲਾਈਟ ਜਿਹੇ ਕਲਰ ਦੀ ਆ, ਇਹ ਵਿਛਾ ਲਈ। ਅਤੇ ਉੱਧਰ ਵੀ ਆਪਾਂ ਨੇ ਆਪਣੀ ਕੱਢ ਕੇ ਨਿਊ ਵਿਛਾ ਲਈ ਜਿਹੜੀ ਮੈਂ ਉਸ ਦਿਨ ਲੈ ਕੇ ਆਈ ਸੀ, ਇਹ ਵਾਲੀ ਸਿੰਗਲ ਬੈੱਡ ਦੀ, ਇਹ ਵੀ ਆਪਾਂ ਨੇ ਨਿਊ ਵਿਛਾ ਲਈ। ਫਿਰ ਘਰ ਨਾ ਸਾਫ਼ ਸਾਫ਼ ਲੱਗਣ ਲੱਗ ਜਾਂਦਾ ਆਪਣੇ ਆਪ ਨੂੰ ਵੀ, ਐਂ ਜਿੰਨਾ ਘਰ ਗੰਦਾ ਗੰਦਾ ਲੱਗੀ ਜਾਂਦਾ, ਫਿਰ ਆਪਣੇ ਆਪ ਨੂੰ ਵੀ ਜ਼ਿਆਦਾ ਆਪਾਂ ਬਿਮਾਰ ਜਿਹੇ ਲੱਗੀ ਜਾਂਦੇ ਹਾਂ। ਜੇ ਘਰ ਆਪਣਾ ਸਾਫ਼ ਹੋ ਜਾਂਦਾ ਤਾਂ ਅੱਧੀ ਬਿਮਾਰੀ ਆਪਣੀ ਟੁੱਟ ਜਾਂਦੀ ਆ, ਹੈ ਨਾ। ਉੱਧਰ ਮੇਰੀ ਮਸ਼ੀਨ ਚੱਲ ਰਹੀ ਆ ਬਾਹਰ, ਉਹ ਮੇਰੀਆਂ ਬੈੱਡ ਸ਼ੀਟ ਜਿਹੜੀਆਂ ਮੈਂ ਚੱਕੀਆਂ ਨੇ, ਹੁਣ ਉਹ ਮਸ਼ੀਨ 'ਚ ਪਾਊਂ। ਪਹਿਲਾਂ ਪਾਉਣੇ ਵਾਲੇ ਕੱਪੜੇ ਕੱਢ ਦੇਵਾਂ, ਉਹਨਾਂ ਨੂੰ ਗੇੜਾ ਆ ਜਾਵੇ, ਉਸ ਤੋਂ ਬਾਅਦ ਫਿਰ ਇਹਨਾਂ ਨੂੰ ਪਾਊਂਗੀ। ਅਤੇ ਪੋਚਾ ਅਤੇ ਝਾ ਝਾੜੂ ਔਰ ਪੋਚਾ ਸਹਿਜ ਨੇ ਲਾ ਲਿਆ ਸੀਗਾ। ਰੋਟੀ ਪਾਣੀ ਅਸੀਂ ਬਣਾ ਕੇ ਕੱਦਾ ਖਾ ਲਿਆ।
ਟਾਈਮ ਬਹੁਤ ਹੋ ਗਿਆ, ਟਾਈਮ ਹੋ ਗਿਆ ਸਵਾ ਦੋ ਦਾ। ਪਹਿਲਾਂ ਮੇਰੀ ਕੱਪੜੇ ਧੋਣ ਦੀ ਸਲਾਹ ਨਹੀਂ ਸੀ ਬਣ ਰਹੀ। ਮੇਰੀ ਬਾਂਹ ਦੁਖਣ ਲੱਗ ਜਾਂਦੀ, ਹੁਣ ਤਾਂ ਵਲੋਗਿੰਗ ਨਹੀਂ ਹੁੰਦੀ, ਥੱਕ ਜਾਂਦੀ ਆ ਬਾਂਹ। ਮੈਂ ਨਾ ਪਹਿਲਾਂ ਕੱਪੜੇ ਧੋਣ ਦੀ ਸਲਾਹ ਕਰ ਕੈਂਸਲ ਕਰਤਾ ਸੀ। ਮੈਂ ਕਿਹਾ ਸ਼ਾਮ ਨੂੰ ਦੇਖੂੰਗੀ ਵੀ ਧੁੱਪ ਨਿਕਲ ਗਈ ਹੁਣ ਕਾਫੀ ਜ਼ਿਆਦਾ, ਵੀ ਧੁੱਪ 'ਚ ਹੁਣ ਨਿਕਲਣ ਨੂੰ ਦਿਲ ਨਹੀਂ ਕਰਦਾ ਹੈਗਾ। ਫਿਰ ਮੈਂ ਕਿਹਾ ਵੀ ਨਹੀਂ, ਮੈਂ ਕਿਹਾ ਵੀ ਮੈਂ ਜੇ ਸ਼ਾਮ ਨੂੰ, ਕਿਉਂਕਿ ਮੇਰੀ ਮੈਡੀਸਿਨ ਆ ਜਿਹੜੀ ਖਤਮ ਹੋ ਗਈ ਅੱਜ, ਅੱਜ ਸੀਗੀ ਲਾਸਟ। ਫਿਰ ਮੈਨੂੰ ਇਹ ਆ ਵੀ ਜੇ ਮੈਂ ਮੈਡੀਸਿਨ ਸ਼ਾਮ ਨੂੰ ਲੈਣ ਚਲੇ ਗਈ ਵੀ ਫਿਰ ਮੇਰੇ ਕੱਪੜਿਆਂ ਵਗੈਰਾ ਦਾ ਸਾਰਾ ਹੁਣ ਮੈਂ ਨਿਬੇੜੇ ਦਿੰਦੀ ਹਾਂ। ਅਤੇ ਬਾਕੀ ਜੀ ਹੋ ਗਿਆ ਆਪਣਾ ਕੰਮ ਸਾਰਾ। ਬੈੱਡ ਸ਼ੀਟ ਦੱਸਿਓ ਕਿਵੇਂ ਦੀ ਲੱਗੀ। ਪ੍ਰਿੰਟ ਮੈਨੂੰ ਸੋਹਣਾ ਲੱਗਿਆ ਸੀਗਾ, ਕਲਰ ਵੀ ਵਧੀਆ ਲੱਗਿਆ, ਕਿਉਂਕਿ ਕਲਰ ਮੈਂ ਤਾਂ ਡਾਰਕ ਲੈ ਕੇ ਆਈ ਹਾਂ, ਇਹ ਲਾਈਟ ਤਾਂ ਨਹੀਂ ਲਿਆ, ਕਿਉਂਕਿ ਜਦੋਂ ਬੱਚੇ ਬੁੱਚੇ ਆਉਂਦੇ ਹੁੰਦੇ ਨੇ ਫਿਰ ਇੱਧਰ ਖੇਡੀ ਜਾਂਦੇ ਨੇ ਆਰਾਮ ਨਾਲ ਬੈਠ ਕੇ, ਫਿਰ ਉੱਧਰ ਘੱਟ ਗੰਦੀ ਹੁੰਦੀ ਆ, ਫਿਰ ਇੱਧਰ ਜੇ ਗੰ ਲਾਈਟ ਕਲਰ ਗੰਦਾ ਘੱਟ ਹੁੰਦਾ ਹੈ, ਤਾਂ ਕਰਕੇ। ਸਹਿਜ ਕਹਿੰਦੀ ਮੰਮਾ ਵਿਛਾ ਦਿਓ, ਮੈਂ ਕਿਹਾ ਚੱਲ ਵਿਛਾ ਦਿੰਦੀ, ਕਿਉਂਕਿ ਮੈਂ ਆਹ ਚੇਂਜ ਕੀਤੀ ਸੀ ਨਾ, ਅਤੇ ਉਹ ਦੂਜੀ ਹੁਣ ਥੋੜ੍ਹੀ ਜਿਹੀ ਉਹ ਹੈਵੀ ਜਿਹੀ ਸੀਗੀ, ਉਹ ਗਰਮੀਆਂ 'ਚ ਤੁਹਾਨੂੰ ਪਤਾ ਹੈ ਜਿਹੀਆਂ ਨਹੀਂ ਵਿਛਦੀਆਂ ਹੈਗੀਆਂ ਸਿੰਥੈਟਿਕ ਜਿਹੀਆਂ। ਅਤੇ ਬਾਕੀ ਜੀ ਹੁਣ ਚਲੋ ਮੈਂ ਤੁਹਾਨੂੰ ਫੇਰ ਮਿਲਦੀ ਹਾਂ। ਹੁਣ ਮੈਂ ਕੱਪੜੇ ਮਸ਼ੀਨ 'ਚ ਕੱਢੂੰਗੀ, ਜਦੋਂ ਮੈਂ ਉਦੋਂ ਮਿਲੂੰਗੀ, ਬਸ ਮੇਰੇ ਕੱਪੜੇ ਧੋ ਹੋ ਜਾਣ।
ਹਾਂਜੀ ਫਰੈਂਡਸ, ਇੱਥੇ ਮੈਂ ਲੱਗ ਗਈ ਸੀਗੀ ਕੱਪੜੇ ਕੱਢਣ ਮਸ਼ੀਨ ਦੇ ਵਿੱਚੋਂ, ਮਤਲਬ ਕਿ ਕੱਪੜੇ ਮੇਰੇ ਸਾਰੇ ਵਾਸ਼ ਹੋ ਗਏ ਸੀਗੇ ਅਤੇ ਮੈਂ ਕਿਹਾ ਚਲੋ ਜਲਦੀ ਜਲਦੀ ਇੱਕ ਵਾਰ ਇਹ ਮੈਂ ਝੱਲ ਲਏ ਸੀਗੇ ਪਾਣੀ ਦੇ ਵਿੱਚ, ਮਸ਼ੀਨ 'ਚ ਗੇੜਾ ਦੇ ਲੈਂਦੀ ਹੁੰਦੀ ਹਾਂ ਮੈਂ ਪਹਿਲਾਂ ਕੱਪੜਿਆਂ ਨੂੰ ਸਰਫ ਕੱਢ ਕੇ, ਫਿਰ ਪਾਣੀ ਸਾਫ਼ ਪਾ ਕੇ। ਹੁਣ ਮੈਂ ਦੁਬਾਰੇ ਝੱਲ ਝੱਲ ਕੇ ਨਾਲ ਦੀ ਨਾਲ ਕੱਢ ਰਹੀ ਸੀਗੀ, ਕਿਉਂਕਿ ਫਿਰ ਨਾਲੇ ਤਾਂ ਚੰਗੀ ਤਰ੍ਹਾਂ ਸਰਫ ਨਿਕਲ ਜਾਂਦਾ, ਨਾਲੇ ਐਨ ਚੰਗੀ ਤਰ੍ਹਾਂ ਵਧੀਆ ਵੀ ਉਹ ਹੋ ਜਾਂਦੇ ਨੇ। ਅਤੇ ਬਾਕੀ ਜੀ ਮੇਰੇ ਚੈਨਲ 'ਤੇ ਜਿਹੜੇ ਨਿਊ ਆਨੇ ਉਹ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਅਤੇ ਪਰ ਇੱਥੇ ਮੈਂ ਕੱਪੜੇ ਤਾਂ ਵਾਸ਼ ਕਰਨ ਲੱਗ ਗਈ ਸੀਗੀ, ਪਰ ਮੇਰੇ ਤੋਂ ਬਹੁਤ ਬੜੀ ਗਲਤੀ ਹੋ ਗਈ। ਕੱਪੜੇ ਅੱਜ ਵਾਸ਼ ਕਰਨੇ ਨਹੀਂ ਸੀਗੇ, ਕਿਉਂਕਿ ਅੱਜ ਸੀਗੀ ਚੌਦੇ ਮੌਸ ਦਿਨ ਹੈਗਾ ਸੀਗਾ ਅੱਜ ਸੰਡੇ ਦਾ। ਅਤੇ ਬਾਅਦ 'ਚ ਮੇਰੀ ਦਰਾਣੀ ਨੇ ਮੈਨੂੰ ਦੱਸਿਆ ਵੀ ਦੀਦੀ ਅੱਜ ਕੱਪੜੇ ਨਾ ਵਾਸ਼ ਕਰਿਓ। ਉਹਨੇ ਮੇਰਾ ਵਲੋਗ ਦੇਖਿਆ ਸੀ, ਉਹਦੇ ਵਿੱਚ ਮੈਂ ਕਿਹਾ ਸੀਗਾ ਵੀ ਮੈਂ ਕੱਲ੍ਹ ਨੂੰ ਵਾਸ਼ ਕਰੂੰਗੀ। ਅਤੇ ਉਹਨੇ ਜਦ ਵਲੋਗ ਦੇਖਦੀ ਸਾਰੇ ਫਿਰ ਫੋਨ ਕਰਤਾ, ਕਹਿੰਦੀ ਦੀਦੀ ਅੱਜ ਕੱਪੜੇ ਨਾ ਵਾਸ਼ ਕਰਿਓ, ਵੀ ਤੁਸੀਂ ਕੱਲ੍ਹ ਨੂੰ ਕਰ ਲਿਓ, ਵੀ ਅੱਜ ਚੌਦੇ ਮੌਸ ਆ, ਵੀ ਮੈਨੂੰ ਵੀ ਸਾਡੇ ਦੂਏ ਚਾਚਾ ਜੀ ਉਹਨਾਂ ਨੇ ਦੱਸਿਆ ਸੀਗਾ। ਅਤੇ ਬਈ ਮੈਨੂੰ ਹੁਣ ਪਤਾ ਹੀ ਨਹੀਂ ਸੀਗਾ ਵੀ ਚੌਦੇ ਮੌਸ, ਮੇਰੇ ਦਿਮਾਗ 'ਚੋਂ ਵੀ ਨਿਕਲ ਗਿਆ ਵੀ ਚੌਦੇ ਮੌਸ ਆ, ਬਸ ਭੁੱਲ ਗਈ ਅਤੇ ਮੇਰੇ ਤੋਂ ਕੱਪੜੇ ਵਾਸ਼ ਹੋ ਗਏ। ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਵੀ ਚਲੋ ਗਲਤੀ ਵੀ ਇਨਸਾਨਾਂ ਤੋਂ ਹੋ ਜਾਂਦੀ ਹੈ ਕਈ ਵਾਰ। ਅਤੇ ਅੱਗੇ ਪਹਿਲਾਂ ਮੈਂ ਕਦੇ ਨਹੀਂ ਸੀ, ਮਤਲਬ ਕਿ ਮੈਨੂੰ ਪਤਾ ਹੀ ਨਹੀਂ ਸੀ ਹੁੰਦਾ ਚੌਦੇ ਮੌਸ ਦਾ, ਪਰ ਹੁਣ ਜਦ ਤੋਂ ਪਤਾ ਲੱਗ ਗਿਆ ਸੀ, ਕਹਿੰਦੇ ਵੀ ਵਾਸ਼ ਨਹੀਂ ਕਰੀਦੇ ਹੁੰਦੇ, ਤਾਂ ਕਰਕੇ ਫਿਰ ਮੈਂ ਹਟ ਗਈ ਸੀਗੀ, ਕਿਉਂਕਿ ਸਾਡੇ ਮੰਮੀ ਪਾਪਾ ਵੀ ਐਕਸਪਾਇਰ ਹੋਏ ਹੋਏ ਤਾਂ ਕਰਕੇ ਹੈ ਨਾ। ਅਤੇ ਉਸ ਤੋਂ ਬਾਅਦ ਜੀ ਕੱਪੜੇ ਆਪਣੇ ਸਾਰੇ ਆਪਾਂ ਝੱਲ ਲਏ ਸੀਗੇ, ਝੱਲ ਕੇ ਫਿਰ ਆਪਣਾ ਸਪਿਨ ਕਰਕੇ ਹੈ ਨਾ, ਹੁਣ ਮੈਂ ਇਹਨਾਂ ਨੂੰ ਸਟੈਂਡ 'ਤੇ ਹੀ ਪਾ ਦੂੰਗੀ, ਕਿਉਂਕਿ ਅੱਜ ਮੇਰੇ ਕੱਪੜੇ ਜ਼ਿਆਦਾ ਸੀਗੇ, ਬੈੱਡ ਸ਼ੀਟ ਵਗੈਰਾ ਵੀ ਚੱਕੀਆਂ ਸੀਗੀਆਂ ਅਤੇ ਉਹ ਵੀ ਫਿਰ ਮੈਂ ਉਹ ਕਰ ਦੂੰਗੀ। ਮੈਨੂੰ ਇਹ ਹੋ ਗਿਆ ਸੀਗਾ ਕੱਪੜਿਆਂ ਦਾ ਵੀ ਮੈਂ ਜਾਣਾ ਹੈ ਨਾ, ਵੀ ਮੈਂ ਹੱਥ ਵਾਲਾ ਕਰਵਾ ਕੇ ਆਉਣਾ ਏ, ਵੀ ਮੈਂ ਪੇਕਿਆਂ ਨੂੰ ਜਾਊਂਗੀ ਤਾਂ ਹੱਥ ਵਾਲਾ ਕਰਵਾ ਆਊਂਗੀ, ਵੀ ਫਿਰ ਸ਼ਾਮ ਨੂੰ ਚਲੋ ਤੁਹਾਨੂੰ ਪਤਾ ਨਾ ਗਏ ਹੋਇਆਂ ਦਾ ਵੀ ਟਾਈਮ ਲੱਗੇ ਜਾਂਦਾ ਹੁੰਦਾ ਏ।
ਅਤੇ ਤਾਂ ਕਰਕੇ ਜੀ ਮੈਨੂੰ ਕੱਪੜੇ ਮੈਂ ਵਾਸ਼ ਕਰਤੇ ਸੀਗੇ। ਮੈਂ ਕਿਹਾ ਚੱਲ ਮੈਂ ਧੋ ਦੂੰਗੀ, ਕਿਉਂਕਿ ਫਿਰ ਅੱਜ ਵੈਸੇ ਧੋਣੇ ਤਾਂ ਮੇਰੀ ਮਜਬੂਰੀ ਬਣਨੀ ਓ ਸੀਗੀ, ਕਿਉਂਕਿ ਮੈਨੂੰ ਅੱਜ ਵੀ ਸੰ ਮਤਲਬ ਕਿ ਸੰਡੇ ਮੰਡੇ ਨੂੰ ਵੀ ਧੋਣੇ ਹੀ ਪੈਣੇ ਸੀਗੇ। ਮੰਡੇ ਨੂੰ ਕਿਉਂਕਿ ਜੇ ਮੰਨ ਲਓ ਬੱਚੇ ਸਕੂਲ ਨਹੀਂ ਸੀ ਗਏ, ਕਿਉਂਕਿ ਮੰਡੇ ਨੂੰ ਵੀ ਮੈਨੂੰ ਇਹਨਾਂ ਦੀਆਂ ਡਰੈਸਾਂ ਵਾਸ਼ ਕਰਨੇ ਵਾਲੀਆਂ ਸੀਗੀਆਂ, ਫਿਰ ਮੈਨੂੰ ਮੰਡੇ ਨੂੰ ਵੀ ਧੋਣੇ ਪਾ ਪੈਣੇ ਸੀਗੇ। ਚੌਦੇ ਮੌਸਮ ਮਤਲਬ ਕਿ ਮੰਡੇ ਨੂੰ ਵੀ ਧੋਣੇ ਨਹੀਂ ਸੀਗੇ ਕੱਪੜੇ, ਹੈ ਨਾ। ਅਤੇ ਇੱਥੇ ਜੀ ਆਪਾਂ ਸਟੈਂਡ 'ਤੇ ਕੱਪੜੇ ਸਾਰੇ ਸੁੱਕਣੇ ਪਾ ਕੇ ਉਸ ਤੋਂ ਬਾਅਦ ਜਿਹੜੇ ਕੱਪੜੇ ਥੋੜ੍ਹੇ ਜਿਹੇ ਹੋਰ ਸੀਗੇ ਉਹ ਆਪਾਂ ਨੇ ਪਾ ਲਏ ਆਪਣੀ ਤਾਰ ਦੇ ਉੱਤੇ। ਉਸ ਤੋਂ ਬਾਅਦ ਜੀ ਬੈੱਡ ਸ਼ੀਟ ਵਗੈਰਾ ਮੈਂ ਹੁਣ ਜਿਹੜੀਆਂ ਬਾਅਦ 'ਚ ਧੋਈਆਂ ਸੀਗੀਆਂ, ਮਤਲਬ ਕਿ ਪਹਿਲਾਂ ਇਹ ਕੱਪੜੇ ਵਗੈਰਾ ਸਾਰੇ ਧੋ ਲਏ ਸੀਗੇ, ਉਸ ਤੋਂ ਬਾਅਦ ਇਹਨਾਂ ਨੂੰ ਸਾਈਡ 'ਤੇ ਕੱਢਤਾ ਸੀਗਾ। ਉਸ ਤੋਂ ਬਾਅਦ ਫਿਰ ਮੈਂ ਬੈੱਡ ਸ਼ੀਟਾਂ ਨੂੰ ਹੈ ਨਾ ਦੇ ਤਾ ਸੀਗਾ ਆਪਣਾ ਗੇੜਾ, ਮਤਲਬ ਕਿ ਵਾਸ਼ ਹੋ ਗਈਆਂ ਸੀਗੀਆਂ, ਬਸ ਹੁਣ ਉਹਨਾਂ ਨੂੰ ਪਾਉਣਾ ਸੀਗਾ ਮਸ਼ੀਨ ਦੇ ਆਪਣਾ ਸਪਿਨ ਕਰਨ ਲਈ ਪਾ ਤਾ ਸੀਗਾ। ਇੱਥੇ ਮੈਂ ਪਾਈਪ ਵਗੈਰਾ ਇਕੱਠਾ ਕਰਕੇ ਰੱਖਤਾ ਸੀਗਾ। ਅਤੇ ਤਬੀਅਤ ਹਜੇ ਮੇਰੀ ਅੱਜ ਮੈਂ ਮਤਲਬ ਕਿ ਮੰਡੇ ਨੂੰ ਕਰ ਰਹੀ ਹਾਂ ਵੋਇਸ ਰਿਕਾਰਡਿੰਗ, ਤਬੀਅਤ ਮੇਰੀ ਅੱਜ ਫੇਰ ਖਰਾਬ ਹੋ ਗਈ, ਮਤਲਬ ਕਿ ਸਰਵਾਈਕਲ ਦਾ ਜਿਹੜਾ ਮੇਰੀ ਪ੍ਰੋਬਲਮ ਸੀਗੀ ਉਹਦਾ ਦਰਦ ਪਤਾ ਨਹੀਂ ਤਾਂ ਹਜੇ ਰਹੂਗਾ। ਬਾਕੀ ਦੇਖਦੇ ਹਾਂ ਅਸੀਂ ਉਹਨੂੰ ਫੋਨ ਕਰਕੇ ਪੁੱਛਾਂਗੇ ਜਿਨ੍ਹਾਂ ਨੇ ਕੀਤਾ ਵੀ ਦਰਦ ਕਿਉਂ ਇੰਨਾ ਜ਼ਿਆਦਾ, ਵੀ ਹਜੇ ਦਰਦ ਰਹੂਗਾ ਜਾਂ ਵੀ ਪ੍ਰੋਬਲਮ ਕਿਤੇ ਜ਼ਿਆਦਾ ਨਾ ਵੱਧ ਜਾਵੇ, ਹੈ ਨਾ। ਬਹੁਤ ਜ਼ਿਆਦਾ ਸਿਰ 'ਚ ਵੀ ਨਾਲ ਦਰਦ ਹੋ ਰਿਹਾ। ਅਤੇ ਇੱਥੇ ਮੈਨੂੰ ਅੱਜ ਠੀਕ ਲੱਗ ਰਿਹਾ ਸੀਗਾ ਸੰਡੇ ਨੂੰ। ਅੱਜ ਮੈਂ ਸੰਡੇ ਨੂੰ ਮਤਲਬ ਕਿ ਵਧੀਆ ਲੱਗ ਰਿਹਾ ਸੀਗਾ ਵੀ ਮੈਂ ਕੰਮ ਆਪਣੇ ਨਿਬੇੜ ਰਹੀ ਸੀਗੀ, ਕੰਮ ਸਾਰੇ ਹੋ ਵੀ ਗਏ ਸੀਗੇ ਵਧੀਆ, ਹੈ ਨਾ। ਸ਼ਾਮ ਨੂੰ ਵੀ ਐਨ ਵਧੀਆ ਰਹੀ ਹਾਂ। ਅਤੇ ਉਸ ਤੋਂ ਬਾਅਦ ਜੀ ਫਿਰ ਇੱਥੇ ਟਾਈਮ ਸੀਗਾ ਮੈਨੂੰ ਲੱਗਦਾ ਦੋ ਦਾ ਹੋਊਗਾ ਸ਼ਾਇਦ, ਦੋ ਦਾ ਟਾਈਮ ਤਾਂ ਹੋਊਗਾ, ਕਿਉਂਕਿ ਮੈਂ ਲੇਟ ਪਾਏ ਸੀਗੇ ਕੱਪੜੇ, ਕਿਉਂਕਿ ਮੈਂ ਪਹਿਲਾਂ ਸਵੇਰੇ ਕੰਮ ਸਾਰੇ ਅਸੀਂ ਨਿਬੇੜ ਲਏ ਸੀਗੇ, ਮੈਂ ਅਤੇ ਸਹਿਜ ਨੇ ਸਹਿਜ ਨੇ ਝਾੜੂ ਪੋਚਾ ਲਗਾਤਾ ਸੀਗਾ, ਮੈਂ ਰੋਟੀ ਪਾਣੀ ਦਾ ਸਾਰਾ ਆਪਣਾ ਕਰ ਲਿਆ ਸੀ। ਉਸ ਤੋਂ ਬਾਅਦ ਮੈਨੂੰ ਇਹ ਹੋ ਗਿਆ, ਫਿਰ ਮੈਂ ਕਿਹਾ ਵੀ ਮੈਂ ਜਾਣ ਕਰਕੇ ਮੈਨੂੰ ਹੋਇਆ ਵੀ ਮੈਂ ਕਿਹਾ ਚਲੋ ਮੈਂ ਵਾਸ਼ ਕਰੇ ਦਿੰਦੀ ਹਾਂ। ਕਈ ਵਾਰ ਹੈ ਨਾ ਵੀ ਕਈ ਐਮਰਜੈਂਸੀ ਪੈ ਜਾਂਦੀ ਆ ਜਾਂ ਮੈਂ ਜ਼ਿਆਦਾ ਬਿਮਾਰ ਹੋ ਗਈ ਹੈ ਨਾ, ਕਈ ਵਾਰ ਫਿਰ ਨਹੀਂ ਸਰੀਰ ਸਾਥ ਦਿੰਦਾ, ਕਿਉਂਕਿ ਕਈ ਵਾਰ ਤਾਂ ਬਿਲਕੁਲ ਡਾਊਨ ਹੋ ਜਾਂਦਾ ਸਰੀਰ। ਮੈਨੂੰ ਇਹ ਸੀਗਾ ਵੀ ਅੱਜ ਮੇਰਾ ਸਰੀਰ ਠੀਕ ਆ ਥੋੜ੍ਹਾ ਜਿਹਾ, ਵੀ ਚਲੋ ਮੈਂ ਕੱਪੜੇ ਤਾਂ ਹੈ ਨਾ ਵਾਸ਼ ਕਰੇ ਦਿੰਦੀ ਹਾਂ। ਕਿਉਂਕਿ ਇਹ ਇੱਥੇ ਅਸੀਂ ਜੀ ਚੱਲ ਪਏ ਸੀਗੇ, ਮਤਲਬ ਕਿ ਮੇਰੇ ਉੱਚੇ ਪਿੰਡ ਪੇਕਿਆਂ ਦੇ ਨਾਲ ਹੀ ਆ, ਸਾਡੇ ਨਾਲ ਦਾ ਪਿੰਡ, ਨਾਲ ਦਾ ਸ਼ਹਿਰ ਆ। ਇਹ ਆ ਜੀ ਉੱਚਾ ਪਿੰਡ ਸੰਘੋਲ। ਇਹ ਤਾਂ ਸਾਹਮਣੇ ਜਿਹੜੀ ਚੜ੍ਹਾਈ ਜਾਂਦੀ ਹੈ, ਅਸੀਂ ਇੱਥੇ ਤਾਂ ਬੜਾ ਸਾਈਕਲ ਭਜਾ ਭਜਾ ਕੇ ਨੀਚੇ ਨੂੰ ਉਤਰਦੇ ਹੁੰਦੇ ਸੀ। ਆਹ ਦੇਖ ਲਓ, ਉੱਦਾਂ ਹੀ ਜਦੋਂ ਅਸੀਂ ਪੜ੍ਹਦੇ ਸੀ ਉੱਦਾਂ ਹੀ ਬਾਬਾ ਜੀ ਬੈਠੇ ਨੇ, ਹੈ ਨਾ। ਇੱਥੇ ਹਮੇਸ਼ਾ ਹੀ ਬੈਠਦੇ ਹੁੰਦੇ ਸੀ। ਉਹ ਜਿਹੜਾ ਘਰ ਦੇਖ ਰਹੇ ਹੋ, ਉੱਥੇ ਟਿਊਸ਼ਨ ਲੱਗੇ ਹੋਏ ਸੀ, ਮੈਂ ਉੱਥੇ ਟਿਊਸ਼ਨ ਜਾਂਦੀ ਹੁੰਦੀ ਸੀਗੀ, ਹੈ ਨਾ। ਮਤਲਬ ਕਿ ਉਹੀ ਬਸ ਘਰ ਚੇਂਜ ਹੋ ਗਏ, ਹੈ ਨਾ। ਮੈਂ ਇੰਨਾ ਖੁਸ਼ ਹੋਈ ਸਹਿਜ ਨੂੰ, ਮੈਂ ਸਾਰਾ ਬਚਪਨ ਯਾਦ ਆ ਗਿਆ ਨਾ ਵੀ ਜਿਹੜਾ, ਕਿਉਂਕਿ ਜ਼ਿਆਦਾ ਟਾਈਮ ਅਸੀਂ ਇੱਥੇ ਹੀ ਕੱਢਿਆ, ਕਿਉਂਕਿ ਸਵੇਰੇ ਅੱਠ ਵਜੇ ਆ ਜਾਣਾ, ਸੱਤ ਵਜੇ ਆ ਜਾਣਾ ਸਕੂਲ ਨੂੰ, ਹੈ ਨਾ, ਦੋ ਢਾਈ ਵਜੇ ਤੱਕ ਇੱਥੇ ਹੀ ਰਹਿਣਾ, ਹੈ ਨਾ।
ਮਤਲਬ ਕਿ ਉੱਚੇ ਪਿੰਡ 'ਚ ਰਹਿਣਾ ਹੈ ਨਾ, ਮਤਲਬ ਕਿ ਵੀ ਇੰਨਾ ਵਧੀਆ ਫੀਲ ਹੋਇਆ ਹੈ ਨਾ ਵੀ ਮੈਂ ਉੱਚੇ ਪਿੰਡ ਜਦੋਂ ਗਈ, ਮੈਨੂੰ ਸਾਰੀਆਂ ਗੱਲਾਂ ਯਾਦ ਆਉਣ। ਆਹ ਵਾਲਾ ਸਹਿਜ ਉਹਨਾਂ ਨੂੰ ਮੈਂ ਕਿਹਾ, ਸਹਿਜ ਅਸੀਂ ਇੱਥੇ ਇਹ ਕਰਦੇ ਹੁੰਦੇ ਸੀ, ਇੱਦਾਂ ਕਰਦੇ ਸੀ। ਮੈਂ ਸਹਿਜ ਨੂੰ ਸਾਰਾ ਕੁਛ ਦੱਸਦੀ ਗਈ ਹੈ ਨਾ। ਅਤੇ ਆਹ ਅੰਕਲ ਇੱਥੇ ਘੜੇ ਬਣਾਉਂਦੇ ਨੇ, ਮਤਲਬ ਕਿ ਮਿੱਟੀ ਦੇ ਭਾਂਡੇ, ਬਿਸਕਿਟ ਬਣਾਉਂਦੇ ਨੇ, ਜਦੋਂ ਬਿਸਕਿਟ ਸੰਧਾਰੇ ਦਿੰਦੇ ਹੁੰਦੇ ਆ ਹੈ ਨਾ ਇੱਥੇ। ਅਤੇ ਇੱਥੇ ਤੋਂ ਜੀ ਸਾਡਾ ਮੇਨ ਬਾਜ਼ਾਰ ਸ਼ੁਰੂ ਹੋ ਜਾਂਦਾ। ਇਹਨੂੰ ਬੋਲਦੇ ਨੇ ਛੋਟਾ ਅੱਡਾ। ਇੱਕ ਬੜਾ ਬੱਸ ਸਟੈਂਡ ਆ, ਬੜਾ ਅੱਡਾ, ਉਹ ਮੇਨ ਰੋਡ 'ਤੇ ਹਾਈਵੇ 'ਤੇ ਆ, ਉਹ ਜਾਂਦਾ ਹੈ ਚੰਡੀਗੜ੍ਹ ਨੂੰ ਹੈ ਨਾ, ਲੁਧਿਆਣੇ ਨੂੰ। ਅਤੇ ਇਹ ਛੋਟਾ ਅੱਡਾ ਏ, ਇਹ ਜਾਂਦਾ ਫਤਿਹਗੜ੍ਹ ਸਾਹਿਬ ਨੂੰ। ਅਤੇ ਆਪਣਾ ਇਹ ਦੁਕਾਨਾਂ ਸਾਰੀਆਂ, ਸ਼ੋਪਸ ਇਹ ਬੰਦ ਹੋ ਗਈਆਂ ਸੀਗੀਆਂ, ਮਤਲਬ ਕਿ ਅੱਜ ਸੰਡੇ ਸੀ, ਥੋੜ੍ਹੀਆਂ ਖੁੱਲ੍ਹੀਆਂ ਸੀਗੀਆਂ। ਜ਼ਿਆਦਾਤਰ ਇੱਥੇ ਬੰਦੇ ਸੀਗੀਆਂ ਕਿਉਂਕਿ ਸੰਡੇ ਨੂੰ ਬਾਜ਼ਾਰ ਬੰਦ ਹੁੰਦਾ, ਪਰ ਫਿਲਹਾਲ ਫਿਰ ਵੀ ਬਹੁਤ ਜ਼ਿਆਦਾ ਖੁੱਲ੍ਹੀਆਂ ਸੀਗੀਆਂ। ਅਤੇ ਜਦੋਂ ਅਸੀਂ ਪੜ੍ਹਦੇ ਸੀ ਉਦੋਂ ਤਾਂ ਬਾਜ਼ਾਰ ਬਹੁਤ ਜ਼ਿਆਦਾ ਘੱਟ ਸੀਗਾ, ਮਤਲਬ ਕਿ ਹੁਣ ਤਾਂ ਬਾਜ਼ਾਰ ਬਹੁਤ ਜ਼ਿਆਦਾ ਹੋ ਗਿਆ, ਸ਼ੋਪਸ ਵਗੈਰਾ ਹਰ ਇੱਕ ਚੀਜ਼ ਹੋ ਗਈ ਹੁਣ। ਇਹ ਸ਼ਹਿਰ ਤੋਂ ਹੁਣ ਹਰ ਇੱਕ ਚੀਜ਼ ਮਿਲਦੀ ਆ। ਪਹਿਲਾਂ ਥੋੜ੍ਹਾ ਜਿਹਾ ਚਲੋ ਹੈਗਾ ਸੀਗਾ ਪਹਿਲਾਂ ਵੀ ਬਾਜ਼ਾਰ, ਪਰ ਥੋੜ੍ਹਾ ਜਿਹਾ ਘੱਟ ਗਿਆ। ਇੱਥੇ ਨਾ ਆਹ ਗੱਭੇ ਖੂਹ ਹੁੰਦਾ ਸੀਗਾ, ਖੂਹ ਦੇ ਉੱਤੇ ਇੰਨਾ ਸੋਹਣਾ ਮੰਦਰ ਬਣਾ ਤਾ, ਆਹ ਵਾਲਾ ਆਹ ਸੋ ਆਹ ਵਾਲਾ ਮੰਦਰ ਬਣਾ ਤਾ ਅਤੇ ਮਤਲਬ ਕਿ ਮੂਰਤੀਆਂ ਰੱਖਤੀਆਂ ਆਲੇ ਦੁਆਲੇ, ਬਹੁਤ ਸੋਹਣਾ ਬਣਾਇਆ ਹੋਇਆ ਹੈ ਨਾ। ਆਹ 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 ਗਲੀ 'ਚ ਤਾਂ ਅਸੀਂ ਇੰਨਾ ਖੇਡੇ ਹਾਂ, ਇੰਨਾ ਖੇਡੇ ਹਾਂ ਹੈ ਨਾ। ਇੱਥੇ ਨਾ ਮੇਰੇ ਮੰਮੀ ਦੇ ਚਾਚਾ ਜੀ ਦਾ ਘਰ ਹੁੰਦਾ ਸੀਗਾ, ਆਹ ਵਾਲੀ ਗਲੀ 'ਚ ਇੱਧਰ ਨੂੰ ਹੈ ਨਾ। ਇਹਨਾਂ ਮੰਮਾ ਮੰਮਾ ਦੇ ਚਾਚਾ ਜੀ ਦਾ ਘਰ ਹੁੰਦਾ ਸੀ। ਇੱਧਰਲੀ ਸਾਈਡ ਇੱਥੇ ਰਾਮਲੀਲਾ ਲੱਗਦੀ ਹੁੰਦੀ ਸੀ। ਮੈਂ ਇੱਥੇ ਇੰਨੀ ਰਾਮਲੀਲਾ ਦੇਖੀ ਆ ਅਸੀਂ ਅਸੀਂ ਮਤਲਬ ਕਿ ਉਰੇ ਰਹਿਣਾ, ਉਰੇ ਤੋਂ ਹੀ ਸਕੂਲ ਚਲੇ ਜਾਣਾ ਹੈ ਨਾ। ਬਹੁਤ ਰਾਮਲੀਲਾ ਦੇਖੀ ਇੱਥੇ। ਸਾਡੀ ਬਹੁਤ ਜ਼ਿਆਦਾ ਸਾਡੀਆਂ ਫਰੈਂਡਾਂ ਹੁੰਦੀਆਂ ਸੀਗੀਆਂ, ਮਤਲਬ ਕਿ ਆਹ ਬੀਹੀ ਦੇ ਵਿੱਚ ਬਹੁਤ ਫਰੈਂਡਾਂ ਹੁੰਦੀਆਂ ਸੀਗੀਆਂ। ਮੈਂ ਬਹੁਤ ਯਾਦ ਕੀਤੀਆਂ। ਜਿਨ੍ਹਾਂ ਦੇ ਘਰੇ ਮੈਂ ਹੱਥ ਵਾਲਾ ਕਰਵਾਉਣ ਗਈ ਸੀ, ਉਹ ਆਂਟੀ ਨਾਲ ਬਹੁਤ ਗੱਲਾਂ ਕੀਤੀਆਂ ਹੈ ਨਾ। ਉਹਨਾਂ ਨੇ ਦੱਸਿਆ ਵੀ ਹਾਂ, ਉਹਨਾਂ ਦੀ ਕਿਸੇ ਦੀ ਮੈਰਿਜ ਹੋ ਗਈ, ਕੋਈ ਕਿਤੇ ਆ, ਕੋਈ ਕਿਤੇ ਆ ਹੈ ਨਾ। ਅਤੇ ਆਹ ਦੇਖੋ ਜੀ, ਇਹਨਾਂ ਦਾ ਬੋਰਡ ਲੱਗਿਆ ਹੋਇਆ ਇਹਨਾਂ ਦੇ ਘਰ ਦਾ, ਮਤਲਬ ਕਿ ਜਿਹੜਾ ਵੀ ਇਹ ਹੱਥ ਵਾਲਾ ਕਰਦੇ ਆ। ਆਹ ਬੀਹੀ ਜਾਂਦੀ ਹੈ ਛੋਟੀ ਜਿਹੀ, ਬਸ ਆਹ ਥੋੜ੍ਹੇ ਨਾਲ ਹੀ ਘਰ ਸੀਗਾ। ਉੱਥੇ ਤੋਂ ਹੱਥ ਵਾਲਾ ਅਸੀਂ ਕਰਵਾ ਕੇ, ਇੱਥੇ ਅਵਿਜੋਤ ਕਹਿੰਦਾ ਮੈਂ ਆਈਸਕ੍ਰੀਮ ਖਾਣੀ ਆ। ਉਸ ਤੋਂ ਬਾਅਦ ਆਈਸਕ੍ਰੀਮ ਖਾਣ ਲੱਗ ਗਏ। ਫਿਰ ਮੈਂ ਇਹਨਾਂ ਨੂੰ ਆਪਣਾ ਸਕੂਲ ਦਿਖਾ ਕੇ ਲੈ ਕੇ ਆਈ। ਇੱਥੇ ਸੈਦ ਬਾਬਾ ਬਰਗਰ ਲੈਣ ਲੱਗ ਗਏ ਸੀਗੇ। ਉਹ ਸਾਹਮਣੇ ਸਾਡਾ ਸਕੂਲ ਆ। ਆਹ ਇੱਧਰਲੀ ਸਾਈਡ ਆਹ ਦੇਖੋ, ਆਹ ਸਾਡੇ ਸਕੂਲ ਦਾ ਗੇਟ, ਜਿੱਥੇ ਆ ਗੱਡੀ ਖੜ੍ਹੀ ਆ, ਇਹਦੇ ਸਾਹਮਣੇ ਗੇਟ ਸੀਗਾ। ਆਹ ਪਹਿਲਾਂ ਬਿਲਕੁਲ ਵੀ ਇੱਥੇ ਮਤਲਬ ਕਿ ਆਹ ਜਿਹੜੀਆਂ ਸ਼ੋਪਸ ਸਟਾਲਾਂ ਦੀਆਂ ਲੱਗਦੀਆਂ ਨੇ, ਕਿੰਨੀਆਂ ਲੱਗਣ ਲੱਗ ਗਈਆਂ, ਕੋਈ ਵੀ ਨਹੀਂ ਸੀ ਲੱਗਦੀ ਹੁੰਦੀ, ਸਿਰਫ ਇੱਕ ਬਾਬਾ ਜੀ ਅਮਰੂਦ ਵਾਲੇ ਬੈਠਦੇ ਹੁੰਦੇ ਸੀਗੇ ਹੈ ਨਾ। ਅਤੇ ਉਹ ਸਾਹਮਣੇ ਸਾਡੇ ਕਾਂਸੀ ਰਾਮ ਬਾਬਾ ਜੀ, ਕਾਂਸੀ ਬਾਬਾ ਹੈ ਨਾ। ਇੱਥੋਂ ਮਤਲਬ ਕਿ ਅਸੀਂ ਬੁੱਕਸ ਵਗੈਰਾ ਸਾਰਾ ਕੁਛ ਇੱਥੇ ਤੋਂ ਲੈਣਾ ਹੈ ਨਾ। ਇੰਨਾ ਵਧੀਆ ਹੁਣ ਤਾਂ ਸਕੂਲ ਵੀ ਸਾਰਾ ਚੇਂਜ ਹੋ ਗਿਆ ਹੈ ਨਾ, ਬਿਲਡਿੰਗ ਸਾਰੀ ਚੇਂਜ ਹੋ ਗਈ। ਬੜਾ ਮਨ ਮਨ ਲੱਗਿਆ ਹੈ ਨਾ ਇੱਥੇ, ਅਸੀਂ ਇੰਨਾ ਖੇਡੇ ਕੁੱਦੇ ਹਾਂ। ਉਸ ਤੋਂ ਬਾਅਦ ਜੀ ਅਸੀਂ ਆਪਣਾ ਆ ਗਏ ਪਿੰਡ। ਆ ਮੇਰੇ ਘਰ ਦਾ ਦਰਵਾਜ਼ਾ, ਸਾਡੇ ਪਿੰਡ ਦਾ ਦਰਵਾਜ਼ਾ ਹੈ ਜੀ। ਇੱਕੋ ਦਰਵਾਜ਼ਾ ਸਾਡੇ ਪਿੰਡ ਦੇ ਵਿੱਚ। ਸਾਡੇ ਪਿੰਡ ਜ਼ਿਆਦਾ ਬਹੁਤ ਜ਼ਿਆਦਾ ਬੜਾ ਵੀ ਨਹੀਂ ਹੈਗਾ, ਜੋ ਬਹੁਤ ਜ਼ਿਆਦਾ ਛੋਟਾ ਵੀ ਨਹੀਂ। ਇੱਥੇ ਤੋਂ ਅਸੀਂ ਖੱਬੇ ਸਾਈਡ ਮੁੜ ਜੂਗੇ। ਇੱਥੋਂ ਦੋ ਰਸਤੇ ਜਾਂਦੇ ਨੇ, ਇੱਕ ਸੱਜੇ, ਇੱਕ ਖੱਬੇ। ਸਾਡਾ ਘਰ ਹੈਗਾ ਸੱਜੇ, ਖੱਬੇ ਖੱਬੇ ਰਸ ਲੈਫਟ ਸਾਈਡ ਹੈ ਨਾ ਆ ਗਿਆ ਜੀ ਆਪਾਂ ਆਪਣਾ ਘਰ। ਇੱਥੇ ਆ ਗਏ ਜੀ। ਆ ਦੇਖੋ, ਮੰਮੀ ਕੋਲ ਆ ਗਏ ਅਸੀਂ, ਬੈਠ ਕੇ ਗੱਲਾਂ ਬਾਤਾਂ ਕੀਤੀਆਂ ਅਤੇ ਠੰਡੇ ਠੁੰਡੇ ਪੀਤੇ ਅਤੇ ਸ਼ਾਮ ਦਾ ਟਾਈਮ ਹੋ ਗਿਆ ਸੀਗਾ। ਰੋਟੀ ਵਗੈਰਾ ਅਸੀਂ ਇੱਥੇ ਤੋਂ ਹੀ ਖਾ ਕੇ ਗਏ ਸੀਗੇ। ਅਤੇ ਇਸ ਤੋਂ ਬਾਅਦ ਜੀ ਬਸ ਸਹਿਜ ਦੇ ਪਾਪਾ ਲੱਗੇ ਹੋਏ ਆ ਆਪਣਾ ਠੰਡਾ ਪੀਣ। ਮੰਮੀ ਵਿਚਾਰੀ ਠੀਕ ਠਾਕ ਜੀ ਉਹ ਸੀਗੀ, ਇੰਨੀ ਠੀਕ ਵੀ ਨਹੀਂ।
ਮੈਂ ਆਈ ਹੋਈ ਹਾਂ ਜੀ ਆਪਣੇ ਪੇਕੇ ਘਰ। ਮੈਂ ਹੱਥ ਵਾਲਾ ਕਰਾਉਣ ਆਈ ਸੀਗੀ। ਤੇ ਮੰਮੀ ਨੇ ਘਰ ਸਾਫ ਸੁਥਰਾ ਰੱਖਿਆ ਹੈ, ਡੈਡੀ ਨੇ ਵਿਚਾਰਾ ਡੈਡੀ ਮਤਲਬ ਕਿ ਨਾਲ ਕਰਾ ਦਿੰਦਾ ਹਨਾ, ਚੀਜ਼ਾਂ ਚੂਜ਼ਾਂ ਸਾਫ਼ ਕਰ ਦਿੰਦਾ ਮੰਮੀ ਦੇ। ਤੇ ਮੈਂ ਕਹਿ ਕੇ ਗਈ ਸੀਗੀ, ਮੈਂ ਕਿਹਾ ਵੀ ਉੱਠ ਕੇ ਕੰਮ ਕਰਿਆ ਕਰ, ਫਿਰ ਆਪੇ ਸਰੀਰ ਥੋੜ੍ਹਾ ਜਿਹਾ ਸੈੱਟ ਰਹਿੰਦਾ। ਮੈਂ ਮੇਰੇ ਨਾਲ ਸਰਵਾਈਕਲ ਦਾ ਕਰਾ ਕੇ ਆਈ ਹਾਂ, ਪਰ ਦਰਦ ਬਹੁਤ ਜ਼ਿਆਦਾ ਹੋ ਰਿਹਾ। ਇੱਕ ਮੈਂ ਟਾਈਫਾਇਡ ਦਾ ਹੱਥ ਵਾਲਾ ਕਰਾ ਕੇ ਆਈ ਹਾਂ, ਕਿਉਂਕਿ ਉਹ ਕਰਦੇ ਨੇ ਸਾਰੇ ਕਾਸੇ ਦਾ ਹੱਥ ਵਾਲਾ, ਉਹਨਾਂ ਨੂੰ ਕੋਈ ਬਖਸ਼ ਆ ਸ਼ੁਰੂ ਤੋਂ। ਮੈਂ ਅੱਗੇ ਵੀ ਕਰਵਾਉਣੀ ਆ ਮਾਈਗ੍ਰੇਨ ਦਾ ਵੀ, ਪਰ ਹੁਣ ਦਰਦ ਬਹੁਤ ਹੋ ਰਿਹਾ ਹਜੇ, ਕਿਉਂਕਿ ਉਹਨਾਂ ਨੇ ਬਹੁਤ ਜ਼ੋਰ ਨਾਲ ਕੀਤਾ। ਚੀਜ਼ਾਂ ਵੀ ਸਾਰੀਆਂ ਸਾਫ਼ ਸੁਥਰੀਆਂ ਪਈਆਂ, ਕੋਈ ਕਿਤੇ ਮਿੱਟੀ ਗਰਦ ਨਹੀਂ ਹੈਗੀ। ਇੱਧਰ ਵੀ ਮੰਮੀ ਨੇ ਐਨ ਆਪਣਾ ਪੂਰਾ ਸਾਫ਼ ਸੁਥਰਾ ਰੱਖਿਆ ਹੋਇਆ। ਡਰੈਸਿੰਗ ਟੇਬਲ ਨਹੀਂ ਭਰ ਦਿੰਦੇ ਨੇ ਚੀਜ਼ਾਂ ਨਾਲ, ਉਹ ਵੀ ਸਾਰੀਆਂ ਕਿਹਾ ਸੀਗਾ ਵੀ। ਇੱਧਰ ਵੀ ਆਪਣਾ ਬੈੱਡ ਮੰਮੀ ਦਾ, ਕੂਲਰ ਚਲਾਉਣਗੇ ਹੁਣ ਇਹ, ਬਾਕੀ ਸ਼ਾਇਦ ਕੀ ਪਤਾ ਏਸੀ ਉਸੀ ਲਵਾ ਲੈਣ। ਰਸੋਈ 'ਚ ਬਸ ਮੇਰੀ ਮੰਮੀ ਦੀ ਆਦਤ ਆ। ਮੰਮੀ, ਆਹ ਬਾਲਟੀ ਕਾਹਤੋਂ ਰੱਖੀ ਆ ਉਰੇ?
ਪਾਣੀ ਨਾਲ ਵੈਸੇ ਭਰ ਲਿਆ ਵਾ।
ਫਿਰ ਇਹਨੂੰ ਢੱਕਣ ਇਹਦਾ।
ਇੱਥੇ ਪਿਆ ਵਾ।
ਮੰਮੀ ਲੱਗੀ ਆ ਮੇਰੀ ਰੋਟੀ ਬਣਾਉਣ। ਟਾਈਮ ਹੋ ਗਿਆ, ਨੌ ਵੱਜ ਗਏ, ਅਸੀਂ ਕੱਦੇ ਆਏ ਹੋਏ ਆ। ਬਸ ਹੁਣ ਰੋਟੀ ਖਾ
ਚਲੋ ਭਾਈ, ਬਣਾ ਤੜਕਾ ਲਾ ਲਈ ਉੱਤੇ ਜੀ ਆ ਬਣ
ਨਾ, ਇਹ ਤਾਂ ਮੈਂ ਤੜਕਾ ਲਾ ਲੂੰਗੀ ਇਹਦੇ ਤੋਂ। ਘੁਲਿਆ ਹੋਇਆ ਕਈ ਐਨ ਵਿੱਚ ਪੂਰਾ।
ਘੀਆ ਤਾਂ ਦਿਖਦਾ ਵੀ ਨਹੀਂ ਹੈਗਾ, ਨਾ ਦਾਲ ਦਿਖਦੀ ਆ। ਪੂਰਾ ਗ੍ਰਾਈਂਡਰ ਕਰਕੇ।
ਹੂੰ ਵਧੀਆ, ਮੈਂ ਤੜਕਾ ਲਾ ਲੂੰਗੀ ਇਹਦਾ। ਦਾਲ ਆ ਤੇ ਘਈਏ ਦੀ ਨਾ ਪਾਈ, ਠੀਕ ਆ?
ਦਾਲ ਆ ਤਾਂ ਸਭ
ਉਹ ਦਾਲ ਹੀ ਪਾ ਦੀ।
ਆਹ।
ਨਹੀਂ, ਉੱਚ ਲਾ ਆ ਲੈ ਬਾਬੀ ਨੇ ਰੱਖ ਦੀ।
ਆ ਨਹੀਂ।
ਇਹ ਪਾਗਲ, ਘਈਆ ਨਹੀਂ ਪਾਇਆ, ਕੱਲੀ ਦਾਲ ਆ, ਦੇਖ ਲਾ। ਇਹ ਲੈ ਇੱਧਰ, ਇੱਕ ਮਿੰਟ ਦੇਖ ਲਾ ਲੈ ਸਾਇਜ਼।
ਖੁਸ਼ਬੂ ਤੋਂ ਹੀ ਪਤਾ ਲੱਗਦਾ।
ਪਤਾ ਲੱਗਦਾ, ਦੇਖ ਲੈ ਖੁਸ਼ਬੂ।
ਉਹ ਤੁਸੀਂ ਝੂਠ ਘੱਟ ਬੋਲੋ।
ਉਹ ਭਾਈ ਨਾ ਮੰਨੋ ਹਾਂ।
ਤੁਸੀਂ ਇੱਕ ਵਾਰ ਕਾਂਡ ਕਰਿਆ ਸੀ, ਮੈਨੂੰ ਲੱਗ ਗਿਆ ਸੀ ਜਦ ਤੋਂ ਪਤਾ ਜਦ ਤੋਂ ਮੈਂ ਮੈਨੂੰ ਜਦ ਮੈਂ ਉਹਨੂੰ ਦੇਖਿਆ ਹੀ ਪਤਾ ਲੱਗ ਗਿਆ।
ਨਹੀਂ, ਇਹ ਦਾਲ ਬਣਾਈ ਹੋਈ ਛੋਲਿਆਂ ਦੀ।
ਨਹੀਂ ਨਹੀਂ ਨਹੀਂ।
ਮੰਮੀ ਇੰਨੀ ਜ਼ੋਰ ਨਾਲ ਸਰਵਾਈਕਲ ਦਾ ਤਾਂ ਮੇਰੀ ਹੁਣ ਇੱਥੋਂ ਇੰਨੀ ਨਾੜਾਂ ਦੁਖਦੀਆਂ ਨੇ, ਇੰਨੀ ਜ਼ੋਰ ਨਾਲ ਕਰਦਾ ਹੈ।
ਨਾ ਨਾ। ਮੁੰਡਾ।
ਹਾਂ, ਉਹ ਪੜਦਾ ਵੀ ਆ ਆਪਣਾ, ਜਿਹੜਾ ਪੜਦਾ ਹੁੰਦਾ ਹੱਥ ਹੌਲਾ ਕਰਦਾ ਤੇ ਨਾਲ ਆਹ ਖਿੱਚ ਕੇ ਉਹ ਕਰੀ ਆ। ਮੇਰੇ ਤਾਂ ਜਾਨ ਕੱਢੀ ਹੋਈ ਆ। ਮੇਰੀ ਮੰਮੀ ਦੀ ਗੁੱਤ ਬਹੁਤ ਲੰਬੀ ਹੁੰਦੀ ਆ, ਹੁਣ ਤਾਂ ਝੜ ਗਈ।
ਮੈਂ ਮੈਨੂੰ ਰੋਟੀ ਨੂੰ ਮਨ ਨਹੀਂ ਹੈ, ਬਣਾਇਆ ਕਿਸੇ ਨੂੰ ਵੀ ਨਹੀਂ ਕਰਦਾ ਖਾਣ ਨੂੰ, ਵੀ ਧੱਕੇ ਨਾਲ ਲੱਗਿਆ ਬਣਾਉਣ।
ਤਾਂ ਬੀਬੀ ਨੇ ਵੀ ਤਾਂ ਖਾਣੀ ਹੋਊਗੀ। ਉਹ ਨਹੀਂ ਹੈ, ਮੈਂ ਵੀ ਇੱਕ ਅੱਧੀ ਖਾ ਇੱਕ ਖਾਊਂਗੀ। ਕੇਕ ਜੀ ਨਹੀਂ ਆਉਣੀ ਨਹੀਂ ਰਾਤ ਨੂੰ ਫਿਰ।
ਵਿਹੜਾ ਵੀ ਮੰਮੀ ਨੇ ਐਨ ਪੂਰਾ ਸਾਫ਼ ਸੁਥਰਾ ਰੱਖਿਆ ਹੋਇਆ। ਮਸ਼ੀਨ ਇੱਥੇ ਲਿਆ ਕੇ ਖੜਾਤੀ ਫਿਰ। ਮੈਨੂੰ ਇੱਥੇ ਮਸ਼ੀਨ ਪਈ ਨਹੀਂ ਵਧੀਆ ਲੱਗਦੀ, ਮੈਨੂੰ ਮਸ਼ੀਨ ਉੱਥੇ ਪਈ ਵਧੀਆ ਲੱਗਦੀ, ਮੈਂ ਉੱਧਰ ਰੱਖ ਲੈਂਦੀ ਹੁੰਦੀ ਹਾਂ। ਬਾਕੀ ਹਜੇ ਡੈਡੀ ਨੇ ਕੁਛ ਲਾਇਆ ਲੂਇਆ ਨਹੀਂ ਹੈਗਾ, ਹਜੇ ਲਾਇਆ ਨਹੀਂ ਹੈਗਾ ਮੈਨੂੰ ਲੱਗਦਾ, ਕਿਉਂਕਿ ਡੈਡੀ ਨੂੰ ਛੁੱਟੀ ਨਹੀਂ ਮਿਲੀ ਹੈਗੀ। ਛੁੱਟੀ ਹੁੰਦੀ ਐਤਵਾਰ ਦੀ, ਮਤਲਬ ਕਿ ਜਾਂ ਐਤਵਾਰ ਅੱਜ ਵੀ ਗਏ ਹੋਏ ਨੇ ਉਹ ਕਿਤੇ ਦਿੱਲੀ ਗਏ ਹੋਏ ਨੇ। ਜਿਹੜੇ ਗੁਰੂ ਜੀ ਨੇ ਹੈ ਨਾ, ਜਿਹੜੇ ਜਾਣਦੇ ਨੇ ਕਈ ਕੋਈ ਮਤਲਬ ਹਿੰਦੂਆਂ ਦੇ ਗੁਰੂ ਜੀ ਨੇ, ਉਹ ਗੁਰੂ ਜੀ ਦਾ ਕੋਈ ਉਹਨਾਂ ਦਾ ਮੰਦਿਰ ਬਣਿਆ ਹੋਇਆ ਦਿੱਲੀ, ਉੱਥੇ ਗਏ ਹੋਏ ਡੈਡੀ ਉਹਨਾਂ ਨੂੰ ਲੈ ਕੇ। ਭਾਈ ਮੇਰਾ ਗੁਰਦੁਆਰਾ ਸਾਹਿਬ ਆ, ਕਿਉਂਕਿ ਸਾਡੇ ਗੁਰਦੁਆਰਾ ਸਾਹਿਬ ਨਾ ਐਤਵਾਰ ਨੂੰ ਕੀਰਤਨ ਕਰਾਉਂਦੇ ਨੇ, ਨਵੀਂ ਸੋਚ ਵਾਲੇ ਮੁੰਡੇ ਇਕੱਠੇ ਹੋ ਕੇ ਫਿਰ ਗੁਰਦੁਆਰਾ ਸਾਹਿਬ 'ਚ ਕੀਰਤਨ ਕਰਾ ਦਿੰਦੇ ਨੇ। ਸਾਰਾ ਸਾਫ਼ ਰੱਖਿਆ ਹੋਇਆ, ਪਤਾ ਵੀ ਗਾਲਾਂ ਕੱਢੂਗੀ। ਉਹ ਮੇਰੀ ਨਾਨੀ ਪਈ ਆ, ਨਾਨੀ ਆਈ ਹੈ ਮੇਰੀ। ਉਹ ਸਾਡੇ ਪਾਪਾ ਬੈਠੇ ਆ ਵੀ ਜਦੋਂ ਫੋਨ ਚਿੰਬੜਿਆ ਹੋਇਆ, ਜਿੱਦਾਂ ਹੀ ਆਇਆ ਮੰਮੀ ਦੇ ਫੋਨ 'ਚ। ਦੀਦੀ ਕਿਵੇਂ ਦਾ ਲੱਗ ਰਿਹਾ? ਸਾਫ਼ ਸਾਫ਼ ਘਰ ਲੱਗ ਰਿਹਾ ਨਾ ਅੱਜ ਤਾਂ ਨਾਨੀ ਨੇ ਠੀਕ ਹੈ। ਬਾਕੀ ਅਸੀਂ ਘੰਟ ਪਹਿਲਾਂ ਦੱਸ ਵੀ ਦਿੱਤਾ ਸੀ ਮੰਮੀ ਦੀ ਜੇ ਰਸੋਈ ਹੋਈ ਵੀ ਗੰਦੀ ਹੋਣੀ, ਦੱਸਣਾ ਨਹੀਂ ਸੀ ਨਾ। ਚੱਲ ਕੋਈ ਨਾ, ਚੱਲ ਕੋਈ ਨਾ। ਪਰ ਪਤਾ ਕੀ ਹੈ, ਮੰਮੀ ਨੂੰ ਅਸੀਂ ਕਹਿੰਦੇ ਵੀ ਥੋੜ੍ਹਾ ਬਿਜ਼ੀ ਰਹੂਗਾ ਨਾ ਬੰਦਾ, ਸਰੀਰ ਅੱਧਾ ਠੀਕ ਹੋ ਜਾਂਦਾ। ਹੁਣ ਮੈਂ ਆਪਣੇ ਆਪ ਨੂੰ ਜਿੰਨਾ ਮਰਜ਼ੀ ਸਿੱਟ ਕੇ ਪੈ ਜਾਵਾਂ, ਮੈਂ ਔਖੀ ਹਾਂ, ਬਹੁਤ ਜ਼ਿਆਦਾ ਔਖੀ ਹਾਂ ਮੈਂ, ਪਰ ਫਿਰ ਵੀ ਆਪਣਾ ਕਰੀ ਜਾਂਦੀ ਹਾਂ। ਪਰ ਹਾਂ ਮੇਰੀ ਹੁਣ ਗਰਦਨ ਬਸ ਕਰਾਈ ਹੋਈ ਹੈ, ਪਤਾ ਨਹੀਂ ਪਤਾ ਨਹੀਂ ਹੋਰ ਕਿਤੇ ਪੰਗਾ ਨਾ ਲੈ ਲਿਆ ਹੋਵੇ, ਕਿਉਂਕਿ ਮੈਂ ਇਕੱਲਾ ਮਾਈਗ੍ਰੇਨ ਦਾ ਹੱਥ ਵਾਲਾ ਕਰਾਉਂਦੀ ਸੀ, ਪਰ ਸਾਰੇ ਕਹਿੰਦੇ ਵੀ ਇੱਕ ਵਾਰ ਕਰਾ ਕੇ ਦੇਖ ਵੀ ਬੁਖਾਰ ਦਾ ਵੀ ਕਰਦੇ ਨੇ। ਬਾਕੀ ਹੁਣ ਅਸੀਂ ਰੋਟੀ ਰੂਟੀ ਖਾ ਕੇ ਫਿਰ ਚੱਲਦੇ ਹਾਂ ਆਪਣੇ ਘਰ ਨੂੰ, ਤੁਹਾਨੂੰ ਮਿਲਾਂਗੇ ਫਿਰ ਅਸੀਂ ਘਰ ਜਾ ਕੇ। ਕੀ ਕਹਿ ਰਹੇ ਆ ਅੰਮੀ? ਖੀਰੇ ਕਿੱਥੇ ਆ?
ਉਹ ਪਏ ਉਹ ਪੌੜੀ ਥੱਲੇ ਨੂੰ ਕੱਪੜੇ ਤੇ ਪਿਆ ਰਹੀ ਹਾਂ।
ਪਿਆਜ਼ ਆ ਪਏ ਤਾਂ ਹੈਗਾ ਦੋ, ਹੋਰ ਲਿਆਵਾਂ? ਹੋਰ ਹੋਰ ਲਿਆਵਾਂ? ਹੈ ਆ ਕਈਏ ਪਏ ਨੇ, ਕਈਏ ਪਏ ਨੇ। ਆ ਮੰਮੀ ਆਹ ਚੀਜ਼ ਨਾ ਕਰਿਆ ਕਰ, ਆਹ ਚੀਜ਼ ਮੈਨੂੰ ਸਭ ਤੋਂ ਬੁਰੀ ਲੱਗਦੀ ਆ। ਮੇਰੀ ਮੰਮੀ ਨੂੰ ਪਤਾ ਨਹੀਂ ਕੀ ਆਦਤ ਆ, ਆਹ ਇੱਕਣ ਬਣਾ ਬਣਾ ਕੇ ਰੱਖ ਦੇਣੀ ਆ ਮੇਰਾ ਨਾਲ ਦੀ ਨਾਲ ਜਦ ਫਿਰ ਸੁਕਾ ਕੇ ਪਾਉਣੀ ਆ ਜ਼ਰੂਰੀ ਨੇ ਕਿਤੇ।
ਇਹ ਪਾਉਂਦੀ ਤਾਂ ਹੈਗੀ ਆ, ਖਾਂਦੇ ਨੀ, ਕਿੰਨੇ ਦਿਨ ਹੋ ਗਏ ਜਿੱਦੇ ਉਹਨੇ ਗੁਲਗੁਲੇ ਕਚੌਰੀਆਂ ਦੇ।
ਲੈ ਕੋਠੇ ਪਰ ਪਾ ਦੇ।
ਇੱਥੇ ਕੋਈ ਵੀ ਨਹੀਂ ਆਉਂਦੇ, ਗੁਲਗੁਲੇ ਕਚੌਰੀਆਂ ਦਰਵਾਜ਼ੇ ਤੇ ਇੰਨੇ ਪਏ ਤੇ ਉਹਨਾਂ ਦੇ ਲੱਦੀ ਹੋਏ।
ਲੈ ਆ ਤਾਂ ਜਦ ਨਾਲ ਦੀ ਨਾਲ ਬਣਾਈ ਤਾਂ ਤਾਂ ਤਾਰੀ ਪਾ ਦੋ। ਮੈਂ ਮੈਨੂੰ ਇਹ ਚੀਜ਼ ਨਹੀਂ ਬੁਰੀ ਲੱਗਦੀ ਇੱਕਣ ਰੱਖਣੀਆਂ ਰੋਟੀਆਂ। ਬਾਕੀ ਤਾਂ ਚੱਲ ਮਾੜਾ ਮੋਟਾ ਠੀਕ ਹੀ ਰੱਖਿਆ ਹੋਇਆ। ਬਾਕੀ ਐਵੇਂ ਨਹੀਂ ਪਤਾ ਵੀ ਅਸੀਂ ਫੋਨ ਕਰਤਾ ਦੀ ਘੰਟਾ ਕੁ ਪਹਿਲਾਂ ਭੱਜ ਭੱਜ ਕੇ ਠੀਕ ਕਰਿਆ ਹੋਵੇ।
ਨਾ ਅੱਜ ਤਾਂ ਮੈਂ ਪਹਿਲਾਂ ਹੀ ਝਾੜੂ ਲਾਇਆ ਹੋਇਆ ਤਾਂ ਹੋਰ ਕੀ ਕਰਨਾ ਵਾ, ਭਾਂਡੇ ਵੀ ਮਾਂਜੇ ਹੋਏ ਤੇ ਮੇਰੇ।
ਹਾਂ ਚਲੋ ਜੀ, ਮੈਂ ਖੀਰੇ ਖੂਰੇ ਕੱਟ ਲਵਾਂ, ਫਿਰ ਅਸੀਂ ਰੋਟੀ ਰੋਟੀ ਖਾ ਲਈਏ। ਰੋਟੀ ਖਾ ਕੇ ਤੁਹਾਨੂੰ ਫਿਰ ਮਿਲਦੇ ਹਾਂ। ਟਾਈਮ ਕਿੰਨਾ ਹੋ ਗਿਆ ਸਹਿਜ ਦਾ? ਦੇਖ ਕੇ ਦੱਸੀ ਪਿੱਛੇ। ਮੇਰੀ ਗਰਦਨ ਨਹੀਂ ਮੁੜ ਰਹੀ ਹੈਗੀ, ਮੈਂ ਤਾਂ ਪੰਗਾ ਹੀ ਲੈ ਲਿਆ, ਮੈਨੂੰ ਆਇਆ ਵਾ ਕਿ ਹੋਰ।
ਦਸ ਵੱਜ ਗਏ, ਤਿੰਨ ਵੱਜ ਗਏ, ਦਸ ਵੱਜ ਗਏ।
ਟੈਨ ਪੂਰੇ ਹੋ ਗਏ।
ਹਾਂ, ਦਸ ਵੱਜ ਗਏ, ਅਸੀਂ ਹੁਣੇ ਘਰ ਆਏ ਹਾਂ। ਤੇ ਗੱਡੀ ਸਾਡੇ ਪਾਪਾ ਸਾਡੀ ਡਰਾਈਵਰ ਖੜੀ ਆ, ਅੰਦਰੇ ਖੜੀ ਆ,
ਮੈਂ
ਏਦਾਂ ਆ ਲੈ ਲਾਣੀ ਦੋ ਮਿੰਟ, ਦੋ ਮਿੰਟ ਬਾਬਾ, ਸਟਾਪ।
ਤੇ ਦੂਜੀ ਗੱਡੀ ਹੁਣ ਉਹਨਾਂ ਦੇ ਘਰੇ ਖੜਾ ਕੇ ਆਏ ਨੇ।
One, two, three.
ਹੁਣ ਹੋ ਜਾ ਤੇਜ਼ ਜੇ।
ਦੂਜੀ ਗੱਡੀ ਉਹਨਾਂ ਦੇ ਘਰ। ਸਾਡੀ ਨਾ ਆਹ ਲਾਈਟ ਨਾਲ ਅਸੀਂ ਤੇਜ਼ ਹੋ ਜਾਂਦੇ ਹਾਂ, ਦੂਜੀ ਲਾਈਟ ਨਾਲ ਅਸੀਂ ਬਿਮਾਰ ਬਿਮਾਰ ਲੱਗੀ ਜਾਂਦੇ ਹਾਂ, ਡਿੰਮ ਜਿਹੀ ਲੱਗੀ ਜਾਂਦੀ ਆ ਸਾਨੂੰ। ਤੇ ਸਹਿਜ ਅਵੀ ਦੇਖੋ, ਇਹ ਆਪਣਾ ਰੋਟੀ ਨਹੀਂ ਖਾ ਕੇ ਆਏ ਹੈਗੇ, ਕਹਿੰਦੇ ਅਸੀਂ ਤਾਂ ਬਰਗਰ ਖਾ ਕੇ ਰੱਜ ਕੇ।
ਬਰਗਰ ਲਾਏ ਢਿੱਡ ਭਰ।
ਮੈਂ ਰੋਟੀ ਖਾ ਕੇ ਆਈ ਹਾਂ ਮੰਮੀ ਕੋਲ, ਸਹਿਜ ਦੇ ਪਾਪਾ ਵੀ ਰੋਟੀ ਖਾ ਕੇ ਆਏ ਨੇ। ਤੇ ਹੁਣੇ ਅਸੀਂ ਘਰ ਆਏ ਆ, ਸਾਨੂੰ ਪੰਜ ਕੁ ਮਿੰਟ ਹੋ ਗਏ ਬਸ ਆਇਆਂ ਨੂੰ।
ਪੰਜ ਕੁ ਮਿੰਟ।
ਕਿਉਂ ਇਲਤ ਕਰਦਾ? ਪੰਜ ਮਿੰਟ ਹੋ ਗਏ ਸਾਨੂੰ ਆਇਆਂ ਨੂੰ। ਤੇ ਬਾਕੀ ਮੇਰੀ ਦਵਾਈ ਵੀ ਖਤਮ ਹੋ ਗਈ। ਹੁਣ ਮੈਨੂੰ ਐਂ ਲੱਗ ਰਿਹਾ, ਕਿਉਂਕਿ ਇੱਕੋ ਲਖਤ ਥੋੜ੍ਹੀ ਹਰੇਕ ਚੀਜ਼ ਦਾ ਅਸਰ ਹੋ ਜਾਂਦਾ ਵੀ ਬੁਖਾਰ ਜਿਹੇ ਵਾਂਗੂ। ਬਾਕੀ ਜੀ, ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਮਿਲਦੇ ਆ ਕੱਲ੍ਹ ਨੂੰ ਤੁਹਾਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ।
ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, take good night, take care.
ਓਕੇ ਜੀ, bye bye, good night, take care.